ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਬੱਡੀ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ Kabaddi ਇੱਕ ਸੌ ਪੰਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਬੈਲ ਵਾਲੇ ਆਈਕਨ ਨੂੰ ਜ਼ਰੂਰ ਦੱਬੋ ਜੀ।
ਹੈਲੋ ਦੋਸਤੋ, ਆਪ ਦਾ ਬਹੁਤ-ਬਹੁਤ ਸਵਾਗਤ ਹੈ ਆਪ ਦੇ ਆਪਣੇ ਚੈਨਲ Kabaddi ਇੱਕ ਸੌ ਪੰਜ ਉੱਤੇ ਅਤੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਬੱਡੀ ਦੇ ਸੁਪਰਸਟਾਰ ਜਾਫੀ ਫੂਲਾ ਸੂਸਕ ਦੀ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ। ਦੋਸਤੋ, ਫੂਲੇ ਦਾ ਪੂਰਾ ਨਾਂ ਤਲਵਿੰਦਰ ਸਿੰਘ ਹੈ ਅਤੇ ਫੂਲੇ ਦਾ ਪਿੰਡ ਸੂਸਕ ਹੈ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਪੈਂਦਾ ਹੈ। ਫੂਲੇ ਦਾ ਜਨਮ ਦਸ ਅਕਤੂਬਰ ਉੱਨੀ ਸੌ ਛਿਆਨਵੇਂ ਵਿੱਚ ਹੋਇਆ ਅਤੇ ਫੂਲੇ ਦੇ ਪਿਤਾ ਜੀ ਦਾ ਨਾਂ ਸਰਦਾਰਾ ਸਿੰਘ ਅਤੇ ਮਾਤਾ ਜੀ ਦਾ ਨਾਂ ਸੁਖਦੀਪ ਕੌਰ ਹੈ। ਕੁਲਵਿੰਦਰ ਸਿੰਘ ਗਿਆਨੀ ਤੇ ਸੁੱਖਾ ਸੂਸਕ ਨੂੰ ਫੂਲਾ ਆਪਣਾ ਉਸਤਾਦ ਮੰਨਦਾ ਹੈ। ਫੂਲੇ ਨੇ ਕਬੱਡੀ ਖੇਡਣ ਦੀ ਸ਼ੁਰੂਆਤ ਦੋ ਹਜ਼ਾਰ ਪੰਦਰਾਂ ਵਿੱਚ ਕੀਤੀ। ਫੂਲੇ ਨੇ ਕਬੱਡੀ ਸਿੱਧੀ ਓਪਨ ਵਿੱਚ ਖੇਡਣੀ ਸ਼ੁਰੂ ਕੀਤੀ ਤੇ ਮੁੰਡਾ ਹੌਲੀ-ਹੌਲੀ ਖੇਡਦਾ ਹੋਇਆ ਅੱਜ ਦੇ ਸਮੇਂ ਦਾ ਸੁਪਰਸਟਾਰ ਜਾਫੀ ਬਣ ਗਿਆ। ਅੱਜ ਕੱਲ੍ਹ ਸੂਸਕ ਵਾਲੇ ਫੂਲੇ ਦੀ ਖੇਡ ਦੇ ਪੰਜਾਬ ਦੇ ਕਬੱਡੀ ਕੱਪਾਂ 'ਤੇ ਫੁੱਲ ਚਰਚੇ ਹਨ। ਗੱਭਰੂ ਕਹਿੰਦੇ ਕਹਾਉਂਦੇ ਰੇਡਰਾਂ ਨੂੰ ਪੂਰੇ ਟੌਪ ਦੇ ਜੱਫੇ ਲਾਉਣ ਦਾ ਦਮ ਰੱਖਦਾ ਹੈ। ਫੂਲੇ ਨੇ ਹੁਣ ਤੱਕ ਪੰਜਾਬ ਦੇ ਕਬੱਡੀ ਕੱਪਾਂ 'ਤੇ ਦਸ ਮੋਟਰਸਾਈਕਲ, ਇੱਕ ਬੋਲਟ ਮੋਟਰਸਾਈਕਲ, ਪੰਜ ਐਲ ਈ ਡੀਆਂ, ਦਸ ਸੋਨੇ ਦੀਆਂ ਮੁੰਦਰੀਆਂ, ਫਰਿੱਜਾਂ, ਕੂਲਰ ਅਤੇ ਇਕੱਤੀ ਹਜ਼ਾਰ, ਇੱਕੀ ਹਜ਼ਾਰ ਅਤੇ ਗਿਆਰਾਂ ਹਜ਼ਾਰ ਵਰਗੀਆਂ ਕਈ ਨਗਦ ਰਾਸ਼ੀਆਂ ਜਿੱਤੀਆਂ ਹਨ। ਫੂਲੇ ਨੇ ਦੋ ਹਜ਼ਾਰ ਅਠਾਰਾਂ ਵਿੱਚ ਡੱਲੇਵਾਲ ਦੇ ਕਬੱਡੀ ਕੱਪ 'ਤੇ ਜੱਗੂ ਸੈਦੋਵਾਲ ਨੂੰ ਦੋ ਲੱਖ ਦਾ ਜੱਫਾ ਲਾ ਕੇ ਗੱਭਰੂ ਨੇ ਇੱਕ ਵੱਖਰਾ ਰਿਕਾਰਡ ਬਣਾਇਆ ਸੀ। ਫੂਲੇ ਸੂਸਕ ਨੇ ਇਸ ਵਾਰ ਪੰਜਾਬ ਦੇ ਕਬੱਡੀ ਕੱਪਾਂ 'ਤੇ ਨਾਰਥ ਫੈਡਰੇਸ਼ਨ ਦੇ ਮੈਚਾਂ ਵਿੱਚ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਾਈਨ ਦੀ ਟੀਮ ਲਈ ਖੇਡਿਆ ਅਤੇ ਫੂਲਾ ਸੂਸਕ ਦੋ ਹਜ਼ਾਰ ਅਠਾਰਾਂ ਵਿੱਚ ਪਹਿਲੀ ਵਾਰ ਕੈਨੇਡਾ ਦੀ ਧਰਤੀ 'ਤੇ ਖੇਡਿਆ ਅਤੇ ਮੁੰਡੇ ਨੇ ਕੈਨੇਡਾ ਦੀ ਧਰਤੀ 'ਤੇ ਵੀ ਪੂਰੀ ਬੱਲੇ ਬੱਲੇ ਕਰਵਾਈ। ਫੂਲੇ ਸੂਸਕ ਵਾਲੇ ਦੀ ਖੇਡ ਆਪ ਨੂੰ ਕਿਸ ਤਰ੍ਹਾਂ ਲੱਗਦੀ ਹੈ ਦੋਸਤੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।